ਪੰਜਾਂ ਤੱਤਾਂ ਚੋਂ ਪਹਿਲਾ ਤੱਤ ਹੈ ਆਕਾਸ਼ ਤੱਤ, ਦੂਜਾ ਵਾਯੂ ਤੱਤ, ਤੀਜਾ ਅਗਨੀ ਤੱਤ, ਚੌਥਾ ਹੈਗਾ ਧਰਤੀ, ਪੰਜਵਾਂ ਪਾਣੀ। ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਜਿਹੜਾ ਆਕਾਸ਼ ਤੱਤ ਆ ਉਹ ਸਰੀਰ 'ਚ ਕਿੱਥੇ ਰੱਖਿਆ? ਮਿੱਟੀ ਦਾ ਹਾੜ ਮਾਸ ਬਣਿਆ, ਹਾੜ ਮਾਸ ਨਾੜੀ ਕੋ ਪਿੰਜਰ, ਮਿੱਟੀ ਦੀ ਇਹ ਸਾਡੀ ਮਿੱਝ ਬਣੀ ਹੈ, ਮਾਸ ਬਣਿਆ, ਹੱਡੀਆਂ ਬਣੀਆਂ, ਪਾਣੀ ਖੂਨ ਦੀ ਤਰ੍ਹਾਂ ਤਰਲ ਜਿਹੜਾ ਹੈ ਉਹ ਪਾਣੀ ਦਾ ਤੱਤ ਹੈ, ਉਹ ਪਾਣੀ ਦਾ ਗੁਣ ਹੈ। ਜਦੋਂ ਪੰਜੀ ਪ੍ਰਕਿਰਤੀਆਂ ਪੜ੍ਹਦੇ ਆ ਉਹਦੇ ਵਿੱਚ ਬੜਾ ਵਿਸਥਾਰ ਹੈ। ਆਕਾਸ਼ ਕਿੱਥੇ ਹੈ? ਜਿਹੜੀ ਸਾਡੇ ਸਰੀਰ ਦੇ ਵਿੱਚ ਅੰਗਾਂ ਨੂੰ ਰੱਖਣ ਲਈ ਵਿਹਲਾ। ਆਕਾਸ਼ ਕਿਹਨੂੰ ਕਹਿੰਦੇ? ਬੇਲ, ਪਲਾੜ। ਜਿੰਨੇ ਗ੍ਰਹਿ ਨੇ, ਉਪਗ੍ਰਹਿ ਨੇ, ਗਲੈਕਸੀਆਂ ਨੇ, ਬ੍ਰਹਮਾਂਡ ਹੈ, ਇਹ ਸਾਰਾ ਕੁਝ ਤਾਈਓ ਸਥਿਰ ਹੈ ਨਾ ਜੇ ਬੇਲ ਹੈ। ਸਰੀਰ ਦੇ ਵਿੱਚ ਬੇਲ, ਉਹ ਆਕਾਸ਼ ਤੱਤ ਹੈ। ਸਾਇੰਸ ਕਹਿੰਦੀ ਹੈ ਵੀ ਜਦੋਂ ਆਕਾਸ਼ ਤੱਤ ਹੈ, ਆਕਾਸ਼ ਤੱਤ ਦਾ ਸਮਾਂ 3:24 ਤੇ ਅੰਮ੍ਰਿਤ ਵੇਲੇ ਆਕਾਸ਼ ਤੱਤ ਦਾ ਸ਼ੁਰੂ ਹੁੰਦਾ ਸਮਾਂ। ਫਿਰ ਧਿਆਨ ਦਿਓ, 3 ਵੱਜ ਕੇ ਸਵੇਰੇ 24 ਮਿੰਟ ਤੇ ਆਕਾਸ਼ ਤੱਤ ਦਾ ਸਮਾਂ ਸ਼ੁਰੂ ਹੁੰਦਾ ਹੈ। 24 ਘੰਟਿਆਂ ਨੂੰ ਪੰਜਾਂ ਤੱਤਾਂ ਦੇ ਵਿੱਚ ਵੰਡਿਆ ਹੋਇਆ ਹੈ। ਦਿਨੇ ਇੱਕ ਵਾਰੀ ਤੱਤਾਂ ਦੀ ਗਰਦਿਸ਼ ਹੁੰਦੀ ਹੈ ਤੇ ਰਾਤ ਨੂੰ ਇੱਕ ਵਾਰੀ ਗਰਦਿਸ਼ ਹੁੰਦੀ ਹੈ। ਦਿਨੇ ਵੀ ਸਮਾਂ ਆਉਂਦਾ, ਰਾਤ ਨੂੰ ਵੀ ਆਉਂਦਾ। ਜਿਹੜੇ ਵੈਦਿਕ ਜਾਣਦੇ ਆ ਨਾ, ਉਹਨਾਂ ਨੂੰ ਪਤਾ ਵੀ ਜਦੋਂ ਅਗਨ ਤੱਤ ਪ੍ਰਚੰਡ ਹੈ, ਉਹ ਕਹਿੰਦੇ ਉਦੋਂ ਭੋਜਨ ਖਾਓ। ਜਦੋਂ ਅਗਨ ਤੱਤ ਦਾ ਸਮਾਂ ਚੱਲ ਰਿਹਾ ਹੈ, ਜੇ ਤੁਸੀਂ ਉਦੋਂ ਭੋਜਨ ਖਾਓਗੇ ਤੁਹਾਡੇ ਪੇਟ ਵਿੱਚ ਜਠਰਾਗਣ ਹੈ, ਪੇਟ ਦੀ ਅਗਨੀ ਹੈ। ਜਦੋਂ ਕਿਸੇ ਵੈਦ ਨੂੰ ਨਾੜੀ ਦਿਖਾਓ ਨਾ ਜੀ ਮੇਰਾ ਪੇਟ ਸਹੀ ਨਹੀਂ ਹੈ, ਮੇਰਾ ਹਾਜ਼ਮਾ ਨਹੀਂ ਕੰਮ ਕਰਦਾ, ਉਹ ਨਬਜ ਦੇਖ ਕੇ ਕਹਿੰਦਾ ਭਾਈ ਤੇਰੀ ਜਠਰਾਗਣ ਮੱਧਮ ਪੈ ਗਈ ਹੈ, ਤੇਰੇ ਅੰਦਰ ਜਿਹੜਾ ਪਾਣੀ ਦਾ ਤੱਤ ਹੈ ਤੇ ਵਾਯੂ ਤੱਤ ਵੱਧ ਗਿਆ। ਜਿਸ ਵੇਲੇ ਉਹ ਫਿਰ ਵੈਦ ਕਵੇਗਾ ਜਦੋਂ ਅਗਨ ਦਾ ਤੱਤ ਦਾ ਸਮਾਂ ਉਦੋਂ ਭੋਜਨ ਖਾਓ, ਤੇਰੇ ਹਜਮ ਆਵੇਗਾ। ਇਸ ਲਈ ਸਿਆਣੇ ਕਹਿੰਦੇ ਨਾ, ਜਦੋਂ ਸੂਰਜ ਚੜ੍ਹਦਾ ਹੈ ਉਦੋਂ ਖਾਓ, ਜਦੋਂ ਸੂਰਜ ਛਿਪਦਾ ਹੈ ਉਦੋਂ ਤੱਕ ਖਤਮ ਕਰ ਲਓ, ਸੂਰਜ ਛਿਪਣ ਤੋਂ ਬਾਅਦ ਨਾ ਮੂੰਹ 'ਚ ਪਾਓ ਕੋਈ।